Pathankot ਜ਼ਿਲ੍ਹਾ Police ਨੇ 155 ਵਾਹਨਾਂ ਦੀ ਨਿਲਾਮੀ ਨੂੰ ਸਫਲਤਾਪੂਰਵਕ ਪੂਰਾ ਕਰ ਲਿਆ, ਜੋ ਕਿ Police ਸਟੇਸ਼ਨਾਂ ਦੀ ਭੀੜ ਨੂੰ ਘੱਟ ਕਰਨ ਦੇ ਉਦੇਸ਼ ਨਾਲ ਚੱਲ ਰਹੇ ਪ੍ਰਸ਼ਾਸਨਿਕ ਅਭਿਆਸਾਂ ਵਿੱਚ ਇੱਕ ਮਹੱਤਵਪੂਰਨ ਕਦਮ ਹੈ। ਇਸ ਦੌਰਾਨ ਮੋਟਰਸਾਈਕਲ, ਸਕੂਟੀ, ਸਕੂਟਰ, ਕਾਰਾਂ, ਆਟੋ ਅਤੇ ਟਰੱਕ ਸਮੇਤ ਕਈ ਸਾਰੇ ਵਾਹਨਾਂ ਦੀ ਨਿਲਾਮੀ ਕੀਤੀ ਗਈ, ਜਿਸ ਦੌਰਾਨ ਵੱਖ-ਵੱਖ ਬੋਲੀਕਾਰਾਂ ਦੁਆਰਾ ਦਾਅਵਾ ਕੀਤਾ ਗਿਆ ਸੀ। ਆਧਾਰ ਕੀਮਤ 23,62,000 ਰੁਪਏ ਰੱਖੀ ਗਈ ਸੀ ਅਤੇ ਅੰਤਿਮ ਨਿਲਾਮੀ ਕੀਮਤ 29,000, ਮਾਫ ਕਰਨਾ, 29,92,400 ਤੱਕ ਪਹੁੰਚ ਗਈ। ਇਹ ਰਕਮ ਜੋ ਕਿ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕੀਤੀ ਜਾ ਰਹੀ ਹੈ, ਬੋਲੀ ਦੀ ਪ੍ਰਕਿਰਿਆ ਦੇ ਨਿਰਪੱਖ ਅਤੇ ਪ੍ਰਤੀਯੋਗੀ ਸੁਭਾਅ ਨੂੰ ਦਰਸਾਉਂਦੀ ਹੈ। ਦੱਸਦੀ ਕਿ ਇਸ ਨਿਲਾਮੀ ਦਾ ਮੁੱਢਲਾ ਉਦੇਸ਼ Police ਸਟੇਸ਼ਨ ਦੀ ਭੀੜ ਨੂੰ ਦੂਰ ਕਰਨਾ ਹੈ, ਜੋ ਕਿ ਅਕਸਰ ਕੇਸ ਪ੍ਰਾਪਰਟੀ ਵਾਹਨਾਂ ਨਾਲ ਭਰਿਆ ਰਹਿੰਦਾ ਹੈ। ਅਜਿਹਾ ਕਰਨ ਨਾਲ ਜੋ ਕੀਮਤੀ ਜਗ੍ਹਾ ਉਸ ਨੂੰ ਖਾਲੀ ਕਰਨ ਵਿੱਚ ਕਾਮਯਾਬ ਰਹੇ। ਦੱਸਦੀ ਕਿ Pathankot Police ਦੇ ਵੱਲੋਂ ਕਿਹਾ ਗਿਆ ਕਿ ਅਜਿਹਾ ਕਰਨ ਨਾਲ ਅਸੀਂ ਨਾ ਸਿਰਫ ਕੀਮਤੀ ਜਗ੍ਹਾ ਨੂੰ ਖਾਲੀ ਕਰਨ ਵਿੱਚ ਕਾਮਯਾਬ ਰਹੇ, ਸਗੋਂ ਇਹ ਵੀ ਯਕੀਨੀ ਬਣਾਇਆ ਹੈ ਕਿ ਇਹਨਾਂ ਵਾਹਨਾਂ ਦੀ ਨਿੰਦਾ ਹੋਣ ਤੋਂ ਬਾਅਦ ਉਤਪਾਦਕ ਵਰਤੋਂ ਵਿੱਚ ਲਿਆਂਦਾ ਜਾ ਸਕਦਾ ਹੈ। Pathankot Police ਨੇ ਕਿਹਾ ਕਿ ਅਸੀਂ ਇਸ ਨਿਲਾਮੀ ਨੂੰ ਸਫਲ ਬਣਾਉਣ ਵਿੱਚ ਸਹਿਯੋਗ ਅਤੇ ਸਮਰਥਨ ਲਈ ਸਾਰੇ ਭਾਗੀਦਾਰਾਂ ਅਤੇ ਹਿੱਸੇਦਾਰਾਂ ਦਾ ਧੰਨਵਾਦ ਕਰਦੇ ਹਾਂ। Pathankot ਜ਼ਿਲ੍ਹਾ Police ਕੁਸ਼ਲ ਅਤੇ ਪਾਰਦਰਸ਼ੀ ਪ੍ਰਸ਼ਾਸਕੀ ਅਮਲਾਂ ਲਈ ਵਚਨਬੱਧ ਹੈ, ਜੋ ਕਿ ਲੋਕ ਹਿੱਤਾਂ ਦੀ ਸੇਵਾ ਕਰਦੇ ਹਨ। ਦੱਸਦੀ ਕਿ Pathankot Police ਦੇ ਵੱਲੋਂ 155 ਵਾਹਨਾਂ ਦੀ ਨਿਲਾਮੀ ਕੀਤੀ ਗਈ, ਜਿਸ ਦੇ ਵਿੱਚ ਮੋਟਰਸਾਈਕਲ, ਸਕੂਟੀ, ਸਕੂਟਰ, ਕਾਰਾਂ, ਆਟੋ ਅਤੇ ਟਰੱਕ ਸਮੇਤ ਕਈ ਸਾਰੇ ਵਾਹਨ ਸ਼ਾਮਿਲ ਸਨ। ਇਸ ਦੌਰਾਨ ਵੱਖ-ਵੱਖ ਬੋਲੀਕਾਰਾਂ ਦੁਆਰਾ ਦਾਅਵਾ ਕੀਤਾ ਗਿਆ। ਆਧਾਰ ਕੀਮਤ 23,62,000 ਰੱਖੀ ਗਈ ਸੀ ਅਤੇ ਅੰਤਿਮ ਨਿਲਾਮੀ ਕੀਮਤ 29,92,400 ਤੱਕ ਪਹੁੰਚ ਗਈ, ਜੋ ਰਕਮ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਕੀਤੀ ਗਈ ਹੈ। ਉੱਥੇ ਹੀ Pathankot Police ਦੇ ਵੱਲੋਂ ਇਸ ਸਹਿਯੋਗ ਅਤੇ ਸਮਰਥਨ ਲਈ ਸਾਰੇ ਭਾਗੀਦਾਰਾਂ ਦਾ ਧੰਨਵਾਦ ਕੀਤਾ ਗਿਆ। Pathankot ਜ਼ਿਲ੍ਹਾ Police ਨੇ 155 ਵਾਹਨਾਂ ਦੀ ਨਿਲਾਮੀ ਨੂੰ ਸਫਲਤਾਪੂਰਵਕ ਪੂਰਾ ਕਰ ਲਿਆ, ਜੋ ਕਿ Police ਸਟੇਸ਼ਨਾਂ ਦੀ ਭੀੜ ਨੂੰ ਘੱਟ ਕਰਨ ਦੇ ਉਦੇਸ਼ ਨਾਲ ਚੱਲ ਰਹੇ ਪ੍ਰਸ਼ਾਸਨਿਕ ਅਭਿਆਸਾਂ ਵਿੱਚ ਇੱਕ ਮਹੱਤਵਪੂਰਨ ਕਦਮ ਹੈ। ਇਸ ਦੌਰਾਨ ਮੋਟਰਸਾਈਕਲ, ਸਕੂਟੀ, ਸਕੂਟਰ, ਕਾਰਾਂ, ਆਟੋ ਅਤੇ ਟਰੱਕ ਸਮੇਤ ਕਈ ਸਾਰੇ ਵਾਹਨਾਂ ਦੀ ਨਿਲਾਮੀ ਕੀਤੀ ਗਈ, ਜਿਸ ਦੌਰਾਨ ਵੱਖ-ਵੱਖ ਬੋਲੀਕਾਰਾਂ ਦੁਆਰਾ ਦਾਅਵਾ ਕੀਤਾ ਗਿਆ ਸੀ। ਆਧਾਰ ਕੀਮਤ 23,62,000 ਰੁਪਏ ਰੱਖੀ ਗਈ ਸੀ ਅਤੇ ਅੰਤਿਮ ਨਿਲਾਮੀ ਕੀਮਤ 29,000, ਮਾਫ ਕਰਨਾ, 29,92,400 ਤੱਕ ਪਹੁੰਚ ਗਈ। ਇਹ ਰਕਮ ਜੋ ਕਿ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕੀਤੀ ਜਾ ਰਹੀ ਹੈ, ਬੋਲੀ ਦੀ ਪ੍ਰਕਿਰਿਆ ਦੇ ਨਿਰਪੱਖ ਅਤੇ ਪ੍ਰਤੀਯੋਗੀ ਸੁਭਾਅ ਨੂੰ ਦਰਸਾਉਂਦੀ ਹੈ। ਦੱਸਦੀ ਕਿ ਇਸ ਨਿਲਾਮੀ ਦਾ ਮੁੱਢਲਾ ਉਦੇਸ਼ Police ਸਟੇਸ਼ਨ ਦੀ ਭੀੜ ਨੂੰ ਦੂਰ ਕਰਨਾ ਹੈ, ਜੋ ਕਿ ਅਕਸਰ ਕੇਸ ਪ੍ਰਾਪਰਟੀ ਵਾਹਨਾਂ ਨਾਲ ਭਰਿਆ ਰਹਿੰਦਾ ਹੈ। ਅਜਿਹਾ ਕਰਨ ਨਾਲ ਜੋ ਕੀਮਤੀ ਜਗ੍ਹਾ ਉਸ ਨੂੰ ਖਾਲੀ ਕਰਨ ਵਿੱਚ ਕਾਮਯਾਬ ਰਹੇ। ਦੱਸਦੀ ਕਿ Pathankot Police ਦੇ ਵੱਲੋਂ ਕਿਹਾ ਗਿਆ ਕਿ ਅਜਿਹਾ ਕਰਨ ਨਾਲ ਅਸੀਂ ਨਾ ਸਿਰਫ ਕੀਮਤੀ ਜਗ੍ਹਾ ਨੂੰ ਖਾਲੀ ਕਰਨ ਵਿੱਚ ਕਾਮਯਾਬ ਰਹੇ, ਸਗੋਂ ਇਹ ਵੀ ਯਕੀਨੀ ਬਣਾਇਆ ਹੈ ਕਿ ਇਹਨਾਂ ਵਾਹਨਾਂ ਦੀ ਨਿੰਦਾ ਹੋਣ ਤੋਂ ਬਾਅਦ ਉਤਪਾਦਕ ਵਰਤੋਂ ਵਿੱਚ ਲਿਆਂਦਾ ਜਾ ਸਕਦਾ ਹੈ। Pathankot Police ਨੇ ਕਿਹਾ ਕਿ ਅਸੀਂ ਇਸ ਨਿਲਾਮੀ ਨੂੰ ਸਫਲ ਬਣਾਉਣ ਵਿੱਚ ਸਹਿਯੋਗ ਅਤੇ ਸਮਰਥਨ ਲਈ ਸਾਰੇ ਭਾਗੀਦਾਰਾਂ ਅਤੇ ਹਿੱਸੇਦਾਰਾਂ ਦਾ ਧੰਨਵਾਦ ਕਰਦੇ ਹਾਂ। Pathankot ਜ਼ਿਲ੍ਹਾ Police ਕੁਸ਼ਲ ਅਤੇ ਪਾਰਦਰਸ਼ੀ ਪ੍ਰਸ਼ਾਸਕੀ ਅਮਲਾਂ ਲਈ ਵਚਨਬੱਧ ਹੈ, ਜੋ ਕਿ ਲੋਕ ਹਿੱਤਾਂ ਦੀ ਸੇਵਾ ਕਰਦੇ ਹਨ। ਦੱਸ ਦਈਏ ਕਿ Pathankot Police ਦੇ ਵੱਲੋਂ 155 ਵਾਹਨਾਂ ਦੀ ਨਿਲਾਮੀ ਕੀਤੀ ਗਈ, ਜਿਸ ਦੇ ਵਿੱਚ ਮੋਟਰਸਾਈਕਲ, ਸਕੂਟੀ, ਸਕੂਟਰ, ਕਾਰਾਂ, ਆਟੋ ਅਤੇ ਟਰੱਕ ਸਮੇਤ ਕਈ ਸਾਰੇ ਵਾਹਨ ਸ਼ਾਮਿਲ ਸਨ। ਇਸ ਦੌਰਾਨ ਵੱਖ-ਵੱਖ ਬੋਲੀਕਾਰਾਂ ਦੁਆਰਾ ਦਾਅਵਾ ਕੀਤਾ ਗਿਆ। ਆਧਾਰ ਕੀਮਤ 23,62,000 ਰੱਖੀ ਗਈ ਸੀ ਅਤੇ ਅੰਤਿਮ ਨਿਲਾਮੀ ਕੀਮਤ 29,92,400 ਤੱਕ ਪਹੁੰਚ ਗਈ, ਜੋ ਰਕਮ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਕੀਤੀ ਗਈ ਹੈ। ਉੱਥੇ ਹੀ Pathankot Police ਦੇ ਵੱਲੋਂ ਇਸ ਸਹਿਯੋਗ ਅਤੇ ਸਮਰਥਨ ਲਈ ਸਾਰੇ ਭਾਗੀਦਾਰਾਂ ਦਾ ਧੰਨਵਾਦ ਕੀਤਾ ਗਿਆ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।